ਬੇਸਨ ਦੀ ਬਰਫੀ ਹਰ ਇੱਕ ਨੂੰ ਪਸੰਦ ਹੁੰਦੀ ਹੈ ਤੇ ਅੱਜ ਆਪਾਂ ਘਰ ਦੇ ਵਿੱਚ ਬਿਲਕੁਲ ਮੂੰਹ ਦੇ ਵਿੱਚ ਘੁਲ ਜਾਣ ਵਾਲੀ ਨਰਮ ਬੇਸਨ ਦੀ ਬਰਫੀ ਬਣਾ ਕੇ ਤਿਆਰ ਕਰਾਂਗੇ, ਉਹ ਵੀ ਸਿਰਫ ਦੋ ਕੱਪ ਬੇਸਨ ਦੇ ਨਾਲ। ਬਾਜ਼ਾਰ ਦੇ ਵਿੱਚੋਂ ਤਾਂ ਆਪਾਂ ਬੇਸਨ ਦੀ ਬਰਫੀ ਖਰੀਦ ਕੇ ਖਾ ਹੀ ਲੈਂਦੇ ਆ, ਪਰ ਜਦੋਂ ਵਾਰੀ ਆਉਂਦੀ ਹੈ ਘਰ ਦੇ ਵਿੱਚ ਬਣਾ ਕੇ ਖਾਣ ਦੀ, ਉਦੋਂ ਥੋੜਾ ਜਿਹਾ ਆਪਾਂ ਡਰ ਜਾਂਦੇ ਆ। ਪਰ ਡਰਨ ਦੀ ਬਿਲਕੁਲ ਜ਼ਰੂਰਤ ਨਹੀਂ, ਕਿਉਂਕਿ ਇਹ ਬੇਸਨ ਦੀ ਬਰਫੀ ਬਣਾਉਣੀ ਇੰਨੀ ਆਸਾਨ ਹੈ। ਜਦੋਂ ਤੁਸੀਂ ਇਹ ਵੀਡੀਓ ਦੇਖ ਕੇ ਬੇਸਨ ਦੀ ਬਰਫੀ ਬਣਾਓਗੇ ਤਾਂ ਪਹਿਲੀ ਵਾਰ ਦੇ ਵਿੱਚ ਬਿਲਕੁਲ ਸਹੀ ਬੇਸਨ ਦੀ ਬਰਫੀ ਤਿਆਰ ਕਰ ਲਓਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਇਹ ਥਾਲ ਭਰ ਕੇ ਬਰਫੀ ਸਿਰਫ ਦੋ ਕੌਲੀਆਂ ਬੇਸਨ ਤੋਂ ਬਣਾ ਕੇ ਤਿਆਰ ਕੀਤੀ ਆ ਤੇ ਇਹਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਬਿਲਕੁਲ ਮੂੰਹ ਦੇ ਵਿੱਚ ਘੁਲ ਜਾਣ ਵਾਲੀ ਬਿਲਕੁਲ ਨਰਮ ਬਰਫੀ ਬਣ ਕੇ ਤਿਆਰ ਹੋਊਗੀ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਕੜਾਹੀ ਦੇ ਵਿੱਚ ਇੱਕ ਕੌਲੀ ਆਪਾਂ ਘਿਓ ਦੀ ਐਡ ਕਰ ਦਿਆਂਗੇ ਜੀ। ਉਸ ਤੋਂ ਬਾਅਦ ਦੋ ਕੌਲੀਆਂ ਬੇਸਨ ਦੀਆਂ ਐਡ ਕਰ ਦਿਆਂਗੇ ਤੇ ਵੇਸਣ ਨੂੰ ਘਿਓ ਦੇ ਨਾਲ ਚੰਗੇ ਤਰੀਕੇ ਨਾਲ ਮਿਕਸ ਕਰ ਦਿਆਂਗੇ। ਉਸ ਤੋਂ ਬਾਅਦ ਮੀਡੀਅਮ ਜੀ ਫਲੇਮ ਤੇ ਵੀਹ ਤੋਂ ਪੱਚੀ ਮਿੰਟ ਹੈ ਜਿਹੜਾ ਵੇਸਣ ਨੂੰ ਭੁੰਨ ਕੇ ਤਿਆਰ ਕਰਾਂਗੇ, ਜਦੋਂ ਤੱਕ ਇਹ ਵਧੀਆ ਗੋਲਡਨ ਨਹੀਂ ਬਣ ਜਾਂਦਾ। ਦੇਖੋ, ਵੇਸਣ ਚੰਗੀ ਤਰੀਕੇ ਨਾਲ ਭੁੱਜ ਰਿਹਾ ਹੈ, ਵਧੀਆ ਇਹਦੇ ਵਿੱਚ ਉਬਾਲ ਆ ਰਿਹਾ। ਜਦੋਂ ਵੇਸਣ ਭੁੱਜ ਗਿਆ, ਇਹਨੂੰ ਥੱਲੇ ਉਤਾਰ ਕੇ ਆਪਾਂ ਥੋੜਾ ਜਿਹਾ ਠੰਡਾ ਕਰ ਲਾਂਗੇ। ਫਿਰ ਆਪਾਂ ਬਣਾਵਾਂਗੇ ਚਾਸ਼ਨੀ। ਉਸੇ ਕੌਲੀ ਦੇ ਨਾਲ ਦੋ ਕੌਲੀਆਂ ਖੰਡ ਦੀਆਂ ਲੈ ਲਈਆਂ ਤੇ ਇਹਦੇ ਵਿੱਚ ਇੱਕ ਕੌਲੀ ਪਾਣੀ ਦੀ ਐਡ ਕਰ ਦਿਆਂਗੇ। ਹੁਣ ਇਹਦੇ ਵਿੱਚ ਫਲੇਵਰ ਦੇ ਲਈ ਆਪਾਂ ਇਲਾਇਚੀ ਪਾਊਡਰ ਐਡ ਕਰ ਦਿਆਂਗੇ ਤੇ ਇਹਨੂੰ ਵੀ ਮਿਕਸ ਕਰ ਦਿਆਂਗੇ। ਜਦੋਂ ਚਾਸ਼ਨੀ ਨੂੰ ਇਸ ਤਰੀਕੇ ਨਾਲ ਵਧੀਆ ਉਬਾਲ ਆ ਗਿਆ ਤਾਂ ਚਾਸ਼ਨੀ ਬਿਲਕੁਲ ਤਿਆਰ ਹੋ ਜੂਗੀ। ਹਲਕੀ ਤਾਰ ਟੁੱਟ ਰਹੀ ਹੈ, ਹਲਕੀ ਤਾਰ ਬਣ ਰਹੀ ਹੈ, ਇਸ ਤਰੀਕੇ ਦੀ ਚਾਸ਼ਨੀ ਚਾਹੀਦੀ ਹੈ ਤੇ ਬੇਸਨ ਦੇ ਵਿੱਚ ਚਾਸ਼ਨੀ ਆਪਾਂ ਐਡ ਕਰਕੇ ਇਹਨੂੰ ਮਿਕਸ ਕਰ ਲਾਂਗੇ। ਤੇ ਜਿਸ ਵੀ ਬਰਤਨ ਦੇ ਵਿੱਚ ਤੁਸੀਂ ਬਰਫੀ ਨੂੰ ਸੈੱਟ ਕਰਨਾ ਹੋਇਆ, ਉਹਨੂੰ ਘਿਓ ਜਾਂ ਤੇਲ ਨਾਲ ਗਰੀਸ ਕਰਕੇ ਤੇ ਉਹਦੇ ਵਿੱਚ ਬਰਫੀ ਹੈ ਜਿਹੜੀ ਸੈੱਟ ਕਰਕੇ ਰੱਖ ਦਿਓ। ਉੱਪਰੋਂ ਤੁਸੀਂ ਚਾਂਦੀ ਦਾ ਵਰਕ ਜਾਂ ਡਰਾਈ ਫਰੂਟ ਵੀ ਐਡ ਕਰ ਸਕਦੇ ਹੋ। ਜਦੋਂ ਹਲਕੀ ਜਿਹੀ ਸੈੱਟ ਹੋ ਗਈ ਨਾ ਅੱਧੇ ਪੌਣੇ ਘੰਟੇ 'ਚ, ਤਾਂ ਫਿਰ ਆਪਾਂ ਬਰਫੀ ਦੇ ਵਿੱਚ ਹਲਕੇ ਹਲਕੇ ਕੱਟ ਲਾ ਦਿਆਂਗੇ ਵੀ ਬਾਅਦ ਵਿੱਚ ਆਪਾਂ ਨੂੰ ਆਸਾਨੀ ਰਹੇ, ਆਪਾਂ ਪੀਸ ਹੈ ਜਿਹੜੇ ਉਹ ਵਧੀਆ ਕੱਢ ਸਕੀਏ। ਤੇ ਬਰਫੀ ਬਹੁਤ ਹੀ ਘੱਟ ਸਮੇਂ 'ਚ ਸੈੱਟ ਹੋ ਜਾਂਦੀ ਹੈ, ਚਾਰ ਪੰਜ ਘੰਟਿਆਂ ਦੇ ਵਿੱਚ ਬਿਲਕੁਲ ਬਣ ਕੇ ਤਿਆਰ ਹੋ ਗਈ ਹੈ ਜੀ। ਤਾਂ ਆਪਾਂ ਇਹਦੇ ਪੀਸ ਹੈ ਜਿਹੜੇ ਹੁਣ ਅਲੱਗ ਕਰ ਲਾਂਗੇ। ਬਹੁਤ ਹੀ ਵਧੀਆ ਬਰਫੀ ਬਣ ਕੇ ਤਿਆਰ ਹੋ ਗਈ ਹੈ। ਸਾਰੇ ਇੱਕੋ ਜਿਹੇ ਪੀਸ ਆਪਾਂ ਕੱਢ ਲਾਂਗੇ, ਕਿਨਾਰੀਆਂ ਤੋਂ ਪੀਸ ਆਪਾਂ ਅਲੱਗ ਕੱਢ ਕੇ ਰੱਖਦੇ ਸੀ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਰਫੀ ਬਿਲਕੁਲ ਨਰਮ ਬਣ ਕੇ ਤਿਆਰ ਹੋਈ ਹੈ, ਬਿਨਾਂ ਮਿਲਕ ਪਾਊਡਰ ਤੋਂ, ਬਿਨਾਂ ਖੋਏ ਤੋਂ। ਤੇ ਇਸ ਤਰ੍ਹਾਂ ਜੀ ਇਹ ਬਰਫੀ ਝਟਪਟ ਬਣਾ ਕੇ ਆਪਾਂ ਘਰ ਦੇ ਵਿੱਚ ਤਿਆਰ ਕਰ ਲਈ। ਇਹਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਤੁਸੀਂ ਜ਼ਰੂਰ ਇਹ ਬਰਫੀ ਦੀ ਰੈਸਪੀ ਨੂੰ ਘਰ ਦੇ ਵਿੱਚ ਟਰਾਈ ਕਰਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।